ਟਰੰਪ ਪ੍ਰਸ਼ਾਸਨ ਦੇ ਟੈਰਿਫ ਤੇ ਟੈਰਿਫ ਬਾਰੇ ਸ਼ਾਇਦ ਹੀ ਕੋਈ ਗੱਲ ਦਿਨ ਇਦਾਂ ਦਾ ਜਾਂਦਾ ਹੋਵੇ ਜਿਹਦੇ ਨਾਲ ਆਪਾਂ ਖਬਰਾਂ ਦੇ ਵਿੱਚ ਗੱਲ ਨਾ ਕਰੀਏ। ਥੋੜ੍ਹੇ ਦਿਨ ਪਹਿਲਾਂ ਆਪਾਂ ਤੁਹਾਡੇ ਨਾਲ ਗੱਲਬਾਤ ਕੀਤੀ ਸੀ ਕਿ ਰਾਸ਼ਟਰਪਤੀ ਟਰੰਪ ਨੇ ਚੀਨ ਦੇ ਨਾਲ ਟੈਰਿਫ ਦੇ ਸੰਬੰਧੀ ਵਪਾਰਕ ਸਮਝੌਤਾ ਕਰ ਲਿਆ। ਕਿਹਾ ਇਹਨਾਂ ਨੇ ਇਹ ਆ ਕਿ ਅਸੀਂ ਤੁਹਾਡੇ ਤੋਂ ਟੈਰਿਫ ਹਟਾ ਲੈਂਦੇ, ਤੁਸੀਂ ਸਾਡੇ ਤੋਂ ਟੈਰਿਫ ਹਟਾ ਲਓ। ਪਹਿਲਾਂ ਲਾਏ ਇਸ ਕਰਕੇ ਸੀ ਕਿ ਟ੍ਰੇਡ ਨੂੰ ਬੈਲੈਂਸ ਕਰਨਾ ਚਾਹੁੰਦੇ ਸੀ। ਭਾਵੇਂ ਓਵਰਆਲ ਜਿੱਤ ਇਹਦੇ ਵਿੱਚ America ਦੀ ਹੋਈ ਆ, ਪਰ ਹੁਣ ਦੱਸਦੇ ਇਹ ਆ ਕਿਉਂਕਿ ਰਾਸ਼ਟਰਪਤੀ ਟਰੰਪ ਦੇ ਟੈਰਿਫ ਲਾਉਣ ਤੇ ਲਾਹੁਣ ਦੀ, ਹਟਾਉਣ ਦੀ ਨੀਤੀ ਕਿਸੇ ਦੇ ਸਮਝ ਨਹੀਂ ਆਈ। ਵੱਡੇ ਵੱਡੇ ਦੁਨੀਆ ਦੇ ਅਰਥ ਸ਼ਾਸਤਰੀ, ਵੱਡੇ ਵੱਡੇ ਰਾਜਨੀਤੀ ਨੂੰ ਸਮਝਣ ਵਾਲਿਆਂ ਤੋਂ ਰਾਸ਼ਟਰਪਤੀ ਟਰੰਪ ਦੀ ਪਾਲਿਸੀ ਬਾਹਰ ਆ, ਉਹਨਾਂ ਦੀ ਸਮਝ ਦੇ ਵਿੱਚ ਨਹੀਂ ਆ ਰਹੀ, ਕਿਉਂਕਿ ਪ੍ਰੈਡਿਕਟ ਹੀ ਨਹੀਂ ਕਰ ਸਕਦੇ ਕੁਛ ਕਿ ਇਹਨਾਂ ਨੇ ਕਰਨਾ ਕੀ ਹੈ ਤੇ ਕਹਿਣਾ ਕੀ ਹੈ। ਮਕਸਦ ਬੜਾ ਸਿੱਧਾ ਸੀ ਰਾਸ਼ਟਰਪਤੀ ਟਰੰਪ ਦਾ। ਮਕਸਦ ਇਹ ਸੀ ਕਿ ਜੋ ਨਾ ਕੋ ਕਰਕੇ America ਦੀ ਇਕਨੋਮੀ ਬਚਾਉਣੀ ਹੈ, America ਦੀ ਇੰਡਸਟਰੀ ਬਚਾਉਣੀ ਹੈ। ਜਿਹੜੀ ਚੀਜ਼ America ਦੇ ਵਿੱਚ ਬਣੇ ਉਹਦੀ ਵੈਲਿਊ ਹੋਵੇ, ਜੇ ਕੋਈ ਬਾਹਰੋਂ ਚੀਜ਼ ਆਉਂਦੀ ਹੈ ਤਾਂ ਇੰਨੀ ਮਹਿੰਗੀ ਹੋ ਜਾਵੇ ਕਿ ਲੋਕ America ਦੀਆਂ ਬਣੀਆਂ ਚੀਜ਼ਾਂ ਲੈਣ। ਇਸੇ ਕਰਕੇ ਟੈਰਿਫ ਲਾਏ ਗਏ ਸੀ। ਹੁਣ ਉਹ ਟੈਰਿਫ ਦੇ ਨਾਲ ਨੁਕਸਾਨ America ਦਾ ਵੀ ਹੋਇਆ। ਇੱਕ ਤੇ ਇਹ ਦੱਸਦੇ ਆ ਵੀ ਇਹ ਇਹਨਾਂ ਦੇ ਟੈਕਟਿਕ ਸੀਗੇ ਜਾਂ ਇਹਨਾਂ ਦੀ ਇੱਕ ਸਟ੍ਰੈਟਜੀ ਦਾ ਹਿੱਸਾ ਸੀ ਰਾਸ਼ਟਰਪਤੀ ਟਰੰਪ ਦੇ ਕਿ ਪਹਿਲਾਂ ਟੈਰਿਫ ਲਾ ਕੇ ਬਾਅਦ ਦੇ ਵਿੱਚ ਘਟਾ ਲੈਣੇ, ਓਵਰਆਲ ਵਧਾ ਦੇਣੇ, ਵੀ 145% ਕਹਿ ਕੇ 30% ਲਾ ਦਿਓ, ਫਿਰ ਵੀ 30% ਬਹੁਤ ਆ, ਲਾਉਣੇ 30 ਸੀ ਪਹਿਲਾਂ, ਪਰ ਇਹਨਾਂ ਨੇ ਵੈਸੇ 145% ਕਹਿ ਕੇ ਦੁਨੀਆ ਨੂੰ ਡਰਾ ਦਿੱਤਾ ਚੀਨ ਦੇ ਉੱਤੇ ਟੈਰਿਫ ਲਾਉਣ ਦੇ ਨਾਲ। ਹੁਣ ਗੱਲ ਇੱਕ ਹੋਰ ਸਾਹਮਣੇ ਆ ਰਹੀ ਆ, ਉਹ ਕਹਿੰਦੇ ਵੀ ਅਸਲ ਦੇ ਵਿੱਚ ਸਟ੍ਰੈਟਜੀ ਤਾਂ ਜੋ ਕੋਈ ਸੀਗੀ ਪਰ ਅਸਲ 'ਚ ਗਲਤ ਚਲੇਗੀ। ਰਾਸ਼ਟਰਪਤੀ ਟਰੰਪ ਦੇ ਜਿਹੜੇ ਟੈਕਸ ਲਾਉਣ ਤੋਂ ਬਾਅਦ ਜਿਹੜੇ ਚੀਨ ਦੇ ਸਮਾਨ ਦੇ ਉੱਤੇ ਜਦੋਂ ਇਹਨਾਂ ਨੇ ਟ੍ਰੇਡ ਨੂੰ ਰੀਬੈਲੈਂਸ ਕਰਨ ਦਾ ਯਤਨ ਕੀਤਾ, ਉਹਦੇ ਵਿੱਚੋਂ ਜਿਹੜੇ ਕੁਝ ਨੇੜਲੇ ਬੰਦੇ ਨੇ ਕਹਿੰਦੇ ਸਰਕਾਰ ਦੇ ਜਾਂ ਰਾਸ਼ਟਰਪਤੀ ਟਰੰਪ ਦੇ, ਉਹਨਾਂ ਨੇ ਇਹ ਦੱਸਿਆ ਕਿ ਜਿਹੜੇ ਬੰਦੇ ਤੁਹਾਡੀ ਸਪੋਰਟ ਕਰਦੇ, ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ, ਉਹਨਾਂ ਦਾ ਨੁਕਸਾਨ ਹੋ ਰਿਹਾ, ਚਾਹੇ ਉਹ ਵਰਕਰ ਨੇ, ਚਾਹੇ ਟਰੱਕਰ ਨੇ, ਚਾਹੇ ਲੌਂਗਸ਼ੋਰਮੈਨ ਨੇ। ਲੋਕ ਆਮ ਤੌਰ ਦੇ ਉੱਤੇ ਜਿਹੜੇ ਟਰੰਪ ਦੀ ਸਪੋਰਟ ਕਰਦੇ ਆ ਉਹ ਇਸ ਵੇਲੇ ਤਰਾਹ ਤਰਾਹ ਕਰ ਰਹੇ ਆ, ਕਿਉਂਕਿ ਇਕਨੋਮੀ ਦੇ ਉੱਤੇ ਬਹੁਤ ਵੱਡਾ ਅਸਰ ਪੈ ਰਿਹਾ। ਚਾਹੇ ਉਹ ਲਾਸ ਐਂਜਲਸ ਦੀ ਪੋਰਟ ਹੋਵੇ, ਉੱਥੇ 50% ਦੇ ਕਰੀਬ ਕੰਮ ਰਹਿ ਗਿਆ। ਸਿਆਟਲ ਪੋਰਟ ਹੋਵੇ, ਇੱਥੇ ਇੰਪੋਰਟ 27% ਵੱਧ ਗਿਆ, ਪਰ ਫਿਰ ਵੀ ਇੱਥੇ ਟਰੱਕਾਂ ਦੀ ਢੋਆ ਢੁਆਈ ਦੇ ਵਿੱਚ 15% ਕਮੀ ਆ ਗਈ ਹੈ। ਇਹ ਕਿਹਾ ਗਿਆ ਕਿ ਚੀਨ ਦੇ ਨਾਲ ਜਿਹੜੀ ਹੁਣ ਨੈਗੋਸ਼ੀਏਸ਼ਨ ਹੋਈ ਆ, ਜਿਹੜੀ ਹੁਣ ਉਹਨਾਂ ਦੇ ਨਾਲ ਸੰਧੀ ਹੋਈ ਆ, ਉਹਦੇ ਵਿੱਚ ਲੋਕਾਂ ਨੇ ਜਾਂ ਇਹਨਾਂ ਦੇ ਨੇੜੇ ਦੇ ਬੰਦਿਆਂ ਨੇ ਰਾਸ਼ਟਰਪਤੀ ਟਰੰਪ ਨੂੰ ਕਹਿ ਦਿੱਤਾ ਕਿ ਜਿਹੜੇ ਬੰਦੇ ਤੁਹਾਡੇ ਸਪੋਰਟਰ ਨੇ ਉਹਨਾਂ ਦਾ ਨੁਕਸਾਨ ਹੋ ਰਿਹਾ। ਜਦੋਂ ਉਹਨਾਂ ਨੂੰ ਉਹਨਾਂ ਦੇ ਇੰਟਰਨਲ ਬੰਦਿਆਂ ਨੇ ਦੱਸਿਆ ਕਿ ਤੁਹਾਡੇ ਬੰਦਿਆਂ ਦਾ ਨੁਕਸਾਨ ਹੋ ਰਿਹਾ, ਫਿਰ ਉਹਨਾਂ ਨੇ ਫੈਸਲਾ ਲਿਆ ਕਿ ਅਸੀਂ ਚੀਨ ਦੇ ਨਾਲ ਡੀਲ ਕਰਦੇ ਹਾਂ। ਜਿਹੜੀ ਟਰੰਪ ਦੀ ਟੀਮ ਆ, ਇਹਨੇ ਨੈਗੋਸ਼ੀਏਸ਼ਨ ਲਈ ਕਹਿੰਦੇ ਪੁਸ਼ ਕੀਤਾ। ਜਿਹੜੇ ਚੀਫ ਆਫ ਸਟਾਫ ਨੇ ਇਹਨਾਂ ਦੇ ਸਟੀਵ, ਉਹ ਤੇ ਉਹਨਾਂ ਨੇ ਕਹਿੰਦੇ ਰਾਸ਼ਟਰਪਤੀ ਟਰੰਪ ਨੂੰ ਇਹ ਗੱਲ ਦੱਸੀ ਹੈ ਕਿ ਤੁਹਾਡੇ ਵੋਟਰ ਤੁਹਾਡੇ ਨਾਲ ਨਾਰਾਜ਼ ਨੇ, ਗੁੱਸੇ ਨੇ, ਤੇ ਉਹਨਾਂ ਨੇ ਕਿਹਾ ਵੀ ਜਾ ਕੇ ਹੁਣ ਚੀਨ ਦੇ ਨਾਲ ਗੱਲ ਟ੍ਰੇਡ ਟਾਕ ਜਿਹੜੀ ਆ ਉਹ ਕੀਤੀ ਜਾਵੇ। ਸੋ ਚੀਨ ਦੇ ਨਾਲ ਪਾਰਸ਼ਲ ਮੇਡ ਬਣਾਈ ਗਈ ਹੈ, ਨੈਗੋਸ਼ੀਏਸ਼ਨ ਹੋਈ ਹੈ ਜਨੇਵਾ ਦੇ ਵਿੱਚ ਯੂਐਸ ਤੇ ਚਾਈਨਾ ਦੇ ਵਿਚਕਾਰ ਤੇ ਇੱਕ ਛੋਟੀ ਜਿਹੀ ਡੀਲ ਹੋਈ ਹੈ ਜਿਹਦੇ ਨਾਲ ਕੁਝ ਟੈਰਿਫ ਘਟ ਗਏ ਆ, ਪਰ ਫੁੱਲ ਫਾਈਨਲ ਟ੍ਰੇਡ ਐਗਰੀਮੈਂਟ ਹਜੇ ਤੱਕ ਨਹੀਂ ਹੋਇਆ। ਲਗਾਤਾਰ ਰਾਸ਼ਟਰਪਤੀ ਟਰੰਪ ਆਪਣੇ ਟੈਰਿਫਾਂ ਸੰਬੰਧੀ ਫੈਸਲਿਆਂ ਨੂੰ ਬਦਲ ਰਹੇ ਆ ਤੇ ਬਿਜ਼ਨਸ ਤੇ ਜਿਹੜੇ ਮਾਰਕੀਟ ਆ, ਉਹਨਾਂ ਨੇ ਰਾਸ਼ਟਰਪਤੀ ਟਰੰਪ ਉੱਤੇ ਬਹੁਤ ਸਾਰਾ ਪ੍ਰੈਸ਼ਰ ਪਾਇਆ। ਜਿੰਨੀ ਵਾਰੀ ਵੀ ਟੈਰਿਫ ਲੱਗਿਆ, ਜਿੰਨੀ ਵਾਰੀ ਵੀ ਪ੍ਰੋਬਲਮ ਕਾਜ਼ ਹੋਈ ਆ, ਜਿਹੜੇ ਬਿਜ਼ਨਸ ਸੀਗੇ, ਵੱਡੇ ਵੱਡੀਆਂ ਕੰਪਨੀਆਂ ਦੇ ਸੀਈਓ ਸੀਗੇ, ਟਰੰਪ ਦੇ ਆਪਣੇ ਨੇੜੇ ਸੀਗੇ, ਉਹਨਾਂ ਨੇ ਪ੍ਰੈਸ਼ਰ ਪਾਇਆ ਕਿ ਤੁਸੀਂ ਬੈਕ ਡਾਊਨ ਕਰੋ। ਇਹਨਾਂ ਨੂੰ ਮਜਬੂਰ ਕਰ ਦਿੱਤਾ ਵੀ ਜਿਹੜਾ ਫੈਸਲਾ ਲਿਆ ਸੀ ਉਹਨੂੰ ਵਾਪਸ ਲਿਆ ਜਾਵੇ। ਕਿ ਇਹ ਅਸਲ ਦੇ ਵਿੱਚ ਰਾਸ਼ਟਰਪਤੀ ਟਰੰਪ ਦੀ ਨੀਤੀ ਦਾ ਹਿੱਸਾ ਨਹੀਂ ਸੀ ਕਿ ਪਹਿਲਾਂ 145% ਟੈਰਿਫ ਲਾ ਦਿਓ, ਜਦੋਂ ਰੌਲਾ ਪੈ ਗਿਆ ਤੇ ਮੁੜ ਕੇ 30% ਕਰ ਲਓ। ਅਸਲ ਦੇ ਵਿੱਚ ਇਹਨਾਂ ਨੇ 145 ਹੀ ਲਾਉਣਾ ਸੀ, ਪਰ ਕਿਉਂਕਿ ਲੋਕਾਂ ਦੇ ਵਿੱਚ ਵਿਰੋਧ ਹੋ ਗਿਆ ਔਰ ਇਹ ਵੀ ਇਹਨਾਂ ਦੇ ਆਪਣੇ ਲੋਕਾਂ ਦੇ ਵਿੱਚ ਤੇ ਜਿਹੜੇ ਸੈਕਟਰੀ ਆਫ ਸਟੇਟ ਜਾਂ ਦੂਜੇ ਜਿਹੜੇ ਨੇ, ਉਹ ਇਹਨਾਂ ਨੂੰ ਜਾ ਕੇ ਜਦੋਂ ਇਹ ਦੱਸਣ ਲੱਗ ਪੈਂਦੇ ਆ ਕਿ ਆਹ ਪ੍ਰੋਬਲਮ ਆਈ ਆ, ਤੇ ਫਿਰ ਇਹ ਫੈਸਲਾ ਲੈ ਕੇ ਇਹਨਾਂ ਨੇ ਸਾਰੇ ਦੇ ਸਾਰੇ ਟੈਰਿਫ ਜਿਹੜੇ ਆ ਉਹ ਪਿੱਛੇ ਨੂੰ ਕੀਤੇ ਆ। ਪ੍ਰੋਮਿਸ ਬਹੁਤ ਵੱਡੇ ਸੀ, ਪਰ ਨਤੀਜੇ ਓਡੇ ਵੱਡੇ ਨਹੀਂ ਨਿਕਲ ਰਹੇ। ਰੀਅਲ ਜਿਹੜਾ ਗੇਨ ਆ ਇਹਨਾਂ ਟੈਰਿਫ ਤੋਂ ਓਡਾ ਵੱਡਾ ਜਿੰਨਾ ਕੁ ਲੱਗਦਾ ਸੀ, ਓਡਾ ਵੱਡਾ ਇਹਨਾਂ ਕੋਲੋਂ ਨਹੀਂ ਨਿਕਲਿਆ। ਜਿਹੜੀਆਂ ਡੀਲ ਹੋਈਆਂ ਦੂਜੇ ਦੇਸ਼ਾਂ ਦੇ ਨਾਲ ਵੀ, ਜਿਵੇਂ ਯੂਕੇ ਆ, ਉਹਨਾਂ ਦੇ ਨਾਲ ਵੀ ਬਹੁਤ ਵੱਡੇ ਕੋਈ ਬੈਨੀਫਿਟ ਇੱਥੇ ਆ ਰਹੇ ਹਜੇ ਤੱਕ ਨਹੀਂ ਦਿਸ ਰਿਹਾ। ਇਕਨੋਮੀ ਜਿਹੜੀ ਆ ਉਹ ਤੇ ਟਰੰਪ ਦੀ ਪਪੂਲੈਰਿਟੀ ਦੇ ਉੱਤੇ ਮਾੜਾ ਅਸਰ ਪੈ ਰਿਹਾ ਸੀ। ਸਟਾਕ ਮਾਰਕੀਟ ਦਾ ਥੱਲੇ ਚਲੇ ਜਾਣਾ, ਕੰਪਨੀਆਂ ਦਾ ਸਟਰਗਲ ਕਰਨਾ ਸਾਰੇ ਕੁਝ ਦੇ ਵਿੱਚ, ਤੇ ਜਿਹੜੀ ਰਾਸ਼ਟਰਪਤੀ ਟਰੰਪ ਦੀ ਅਪਰੂਵਲ ਰੇਟਿੰਗ ਹੈ, ਕਿਉਂਕਿ ਸਰਵੇ ਉਹ ਤੋਂ ਬਾਅਦ ਵੀ ਹੋਏ ਆ, ਸਰਵੇ ਬਾਅਦ ਦੇ ਵਿੱਚ ਦੱਸਿਆ ਕਿ ਰਾਸ਼ਟਰਪਤੀ ਟਰੰਪ ਦੀ ਅਪਰੂਵਲ ਰੇਟਿੰਗ ਥੱਲੇ ਨੂੰ ਗਈ ਆ। ਇਸ ਕਰਕੇ ਇਹ ਰਿਸਕੀ ਸੀ ਇਹਨਾਂ ਦੇ ਲਈ ਕਿਸੇ ਵੀ ਟੈਰਿਫ ਨੂੰ ਉਸ ਤਰੀਕੇ ਦੇ ਨਾਲ ਰੱਖਣਾ। ਟੈਰਿਫ ਹੈਗੇ ਨੇ, ਹਟ ਗਏ ਨੇ ਕਾਫੀ, ਜਿੱਦਾਂ 125 ਤੋਂ 30% ਆ ਜਾਣਾ, ਪਰ ਆਮ ਨਾਲੋਂ ਹਜੇ ਵੀ ਜ਼ਿਆਦਾ ਨੇ। ਭਾਵੇਂ ਉਹਨਾਂ ਨੇ ਟੈਰਿਫ ਘਟਾ ਰਹੇ ਆ, ਪਰ ਫਿਰ ਵੀ ਜਿੰਨੇ ਹੋਣੇ ਚਾਹੀਦੇ ਸੀ ਟੈਰਿਫ ਜਾਂ ਪਹਿਲਾਂ ਸੀਗੇ, 5 ਗੁਣਾ ਹਜੇ ਵੀ ਉਹਨਾਂ ਨਾਲੋਂ ਜ਼ਿਆਦਾ ਆ, ਤੇ ਉਹ 5 ਗੁਣਾ ਅਸਰ ਇਕਨੋਮੀ ਦੇ ਉੱਤੇ ਇਹ ਸਾਰੇ ਕੁਝ ਦਾ ਵਿੱਚ ਪੈਣਾ ਆ। ਟੈਰਿਫ ਪਲਾਨ ਦੇ ਉੱਤੇ ਬਹੁਤ ਵੱਡਾ ਚੈਲੰਜ, ਬਹੁਤ ਵੱਡਾ ਸੰਕਟ ਰਾਸ਼ਟਰਪਤੀ ਦਾ ਆਪਣਿਆਂ ਦਾ ਉਹਨਾਂ ਦੇ ਉਲਟ ਹੋਣ ਦੇ ਨਾਲ ਟੈਰਿਫਾਂ ਦੇ ਉੱਤੇ ਫੈਸਲੇ ਜਿਹੜੇ ਆ ਉਹ ਪਿੱਛੇ ਨੂੰ ਆ ਰਹੇ ਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।